ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸਮਾਲਸਰ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕਾਫੀ ਪਸ਼ੂ ਬਾਈ ਜੀ ਉਹਨਾਂ ਦੇ ਰੱਖੇ ਹੋਏ ਆ, ਨਾਲ ਬੱਕਰੀਆਂ ਵੀ ਚੰਗੀਆਂ ਜਾਤ ਵਾਲੀਆਂ ਰੱਖੀਆਂ, ਬੱਕਰੀਆਂ ਦਾ ਵੀ ਕਾਫੀ ਸ਼ੌਂਕ ਆ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਪੰਜਾਬ ਵਾਲੀ ਵੱਡੇ ਕੱਦ ਕਾਠ ਵਾਲੀ ਚੰਗੇ ਦੁੱਧ ਵਾਲੀ ਜਰਸੀ ਵੇਖ ਰਹੇ ਆ, ਇਹ ਬਾਈ ਹੁਣਾਂ ਦੀ ਸੇਲ ਹੈ, ਵਿਕਾਊ ਹੈ। ਕੱਦ ਵੀ ਵੱਡਾ ਤੇ ਵਜਨ ਵੀ ਫੁੱਲ ਹੈ। ਬਾਕੀ ਇਨਫੋਰਮੇਸ਼ਨ ਲੈ ਦੇਣਾ, ਉਹ ਕਰਦੇ ਗੱਲਬਾਤ ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਦੱਸ ਦਈਏ ਜੀ।
ਮੇਰਾ ਨਾਮ ਮਿੱਕਾ ਹੈ, ਸਮਾਲਸਰ ਤੋਂ।
ਫੋਨ ਨੰਬਰ ਦੱਸ ਦਈਏ ਜੀ।
ਅਠਾਨਵੇਂ ਅੱਠ ਸੌ ਅਠਾਸੀ ਅਠਤਾਲੀ ਨੌ ਛਿਆਸੀ।
ਇੱਕ ਵਾਰੀ ਫੇਰ ਦੱਸ ਦਈਏ।
ਅਠਾਨਵੇਂ ਅੱਠ ਸੌ ਅਠਾਸੀ ਅਠਤਾਲੀ ਨੌ ਛਿਆਸੀ।
ਬਾਈ ਮੀਕੇ, ਕਿੰਨਵੇਂ ਸੂਏ ਸੂੰਦੀ ਹੈ ਜੀ?
ਇਹਨੇ ਦੂਜਾ ਸੂਆ ਸੂਣਾ ਬਾਈ।
ਪਹਿਲੇ ਸੂਏ ਕਿੰਨਾ ਕੁ ਦੁੱਧ ਪਿਆ ਗਈ?
ਪਹਿਲੇ ਸੂਏ ਨੇ ਦਿੱਤਾ ਤੇਈ ਚੌਵੀ ਲੀਟਰ ਦੁੱਧ।
ਤੇਈ ਚੌਵੀ ਲੀਟਰ।
ਹਾਂਜੀ।
ਦਿਨ ਕਿੰਨੇ ਕੁ ਲੈ ਜੂ?
ਦਿਨ ਇਹਦੇ ਪੰਜ ਛੇ ਰਹਿੰਦੇ ਆ ਜੀ ਬਾਕੀ ਇਹਦੇ।
ਕੀ ਆਸ ਮੇ ਦੁੱਧ ਦੀ ਯਾਰ ਕੀ?
ਦੁੱਧ ਐਤਕੀ ਤਾਂ ਅਠਾਈ ਤੀਹ ਕਿਲੋ ਚਾਹੀਦਾ ਇਹਨੂੰ ਦੇਣਾ।
ਹੂੰ, ਬੈੜ ਵੱਡੀ ਬਹੁਤ, ਬਾਕੀ ਰੁੱਤ ਵਧੀਆ ਆ ਗਈ।
ਹਾਂਜੀ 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 ਹਾਂਜੀ।
ਕੱਢੀਏ ਬਾਹਰ ਨੂੰ, ਤੋਰ ਕੇ ਵਿਖਾਈਏ ਜੀ। ਦੋਸਤੋ, ਬਹੁਤ ਸੋਹਣੀ ਜਰਸੀ, ਫੁੱਲ ਵੱਡੇ ਕੱਦ ਕਾਠ ਵਾਲੀ ਹੈ। ਦੋਸਤੋ, ਫਾਰਮ ਵਾਲੀਆਂ ਵਹਿੜਾਂ ਜਿੱਡੀ ਵਹਿੜ ਹੈ, ਕੋਈ ਨਿੱਕੀ ਮਰੀ ਹੰਬੀ ਗੋਡੇ ਕੁ ਜਿੱਡੀ ਜਰਸੀ ਨਹੀਂ। ਜਰਸੀ ਨਸਲ ਦੀ ਟੌਪ ਦੀ ਵੱਛੀ, ਪਹਿਲੇ ਸੂਏ ਤੇਈ ਚੌਵੀ ਲੀਟਰ ਦੁੱਧ ਬਾਈ ਮੀਕਾ ਦੱਸਦਾ ਕਿ ਇੰਨਾ ਇਹਦੇ ਥੱਲੋਂ ਚੋਇਆ, ਅਠਾਈ ਤੀਹ ਕਿਲੋ ਦੁੱਧ ਐਰਕੀ ਖੁੱਲਾ ਪਿਆ ਜੂ। ਬਾਕੀ ਐਡੀ ਵੱਛੀ ਜੇ ਇੰਨਾ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਹਵਾਨਾ ਬਹੁਤ ਸੋਹਣਾ ਵੱਡਾ ਜ਼ਬਰਦਸਤ ਤਿਆਰ ਕੀਤਾ, ਸੀਲ ਸਾਊ ਫੁੱਲ ਹੈ, ਭਾਵੇਂ ਜਵਾਕ ਚੋਈ ਜਾਣ, ਬੰਦੇ ਚੋ ਲੈਣ, ਬੁੜੀਆਂ ਚੋ ਲੈਣ, ਫੁੱਲ ਸੀਲ ਸਾਊ ਹੈ। ਸਾਈਡਾਂ 'ਚ ਵਲ ਢਿੱਲ ਹਜੇ ਕਾਫੀ ਬਾਕੀ ਆ, ਬਾਕੀ ਦੇਣੇ ਨੇ ਲੈ ਜਾਣੇ ਆ ਚਾਰ ਪੰਜ ਆ। ਸਾਰੀ ਵਲ ਢਿੱਲ ਕੱਢ ਕੇ ਸੂਣਾ ਘੁਮਾ ਲਈਏ ਜੀ। ਬਾਕੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਤਾਂ ਕਰਕੇ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ। ਦੋਸਤੋ, ਹਿਮਾਚਲ ਵਾਲੀਆਂ ਜਰਸੀਆਂ ਤਾਂ ਬਹੁਤ ਮਿਲ ਜਾਂਦੀਆਂ, ਪਰ ਐਡੇ ਵੱਡੇ ਕੱਦ ਕਾਠ ਵਾਲੀ ਪੰਜਾਬ ਵਾਲੀ ਜਰਸੀ ਚੰਗੇ ਦੁੱਧ ਵਾਲੀ ਕੋਈ ਟਾਵਾਂ ਟੱਲਾ ਨਾਗਾ ਮਹੀਨੇ ਡੇਢ ਮਹੀਨੇ ਬਾਅਦ ਇੱਕ ਅੱਧਾ ਨਗ ਮੱਥੇ ਲੱਗਦਾ। ਦੋਸਤੋ, ਨਗ ਥੋੜੇ ਕਰਕੇ ਤਾਂ ਕਰਕੇ ਡਿਮਾਂਡ 'ਚ ਵੀ ਬਹੁਤ ਰਹਿੰਦੀਆਂ। ਹਰੇਕ ਭੈਣ ਭਰਾ ਦੀ ਡਿਮਾਂਡ ਹੁੰਦੀ ਬਈ ਯਾਰ ਜਰਸੀ ਲੈਣੀ ਆ ਪੰਜਾਬ ਵਾਲੀ, ਵੱਡੀ ਲੈਣੀ ਆ, ਘਰੇ ਦੁੱਧ ਪੀਣ ਨੂੰ ਕੋਈ ਹੋਈ ਤਾਂ ਦੱਸਿਓ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। ਫੋਟ ਛਾਂਗ ਭੂਰਾ ਵੀ ਨਹੀਂ, ਭਾਵੇਂ ਕੋਈ ਹੱਥੀ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ, ਫੁੱਲ ਸੀਲ ਸਾਊ, ਥਾਂ ਦੇ ਸਾਈਜ਼ ਸੋਹਣੇ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ।
ਪੂਰੀ ਪੂਰੀ ਠੰਡੀ ਪੂਰੀ।
ਮੁੱਲ ਬਾਈ ਮੀਕੇ ਜਾਇਜ਼ ਜਿਹਾ ਲੈਣ ਦੇਣ ਵਾਲਾ।
ਮੁੱਲ ਇੱਕ ਪੰਜ ਲੈਣਾ ਜੀ।
ਮਾਨਤਾਨ ਹੋ ਜੀ ਥੋੜਾ ਘਣਾ।
ਮਾਣ ਤਾਣ ਕਰ ਦਿਆਂਗੇ।
ਦੋਸਤੋ, ਬਿਲਕੁਲ ਜਾਇਜ਼ ਡਿਮਾਂਡ ਇੱਕ ਲੱਖ ਪੰਜ ਹਜ਼ਾਰ, ਪਰ ਫਿਰ ਵੀ ਮੌਕੇ ਤੇ ਬਾਈ ਮੀਕਾ ਕਹਿੰਦਾ ਕੋਈ ਗੱਲ ਨਹੀਂ, ਮਾਨ ਤਾਨ ਕਰ ਦਿਆਂਗੇ, ਬੇਫਿਕਰ ਹੋ ਕੇ ਆ ਜਾਓ। ਐਡੀ ਵਹਿੜ ਆ ਜਰਸੀ ਜੇ ਆਪਾਂ ਕਿਸੇ ਫਾਰਮ ਚੋਂ ਲੈਨੇ ਆ, ਦੋ ਢਾਈ ਲੱਖ ਤੋਂ ਘੱਟ ਕੋਈ ਵੀ ਨਹੀਂ ਗੱਲ ਕਰਦਾ, ਪਰ ਬਿਲਕੁਲ ਜਾਇਜ਼ ਮੁੱਲ ਹੈ ਇੱਕ ਲੱਖ ਪੰਜ ਹਜ਼ਾਰ। ਅਠਾਈ ਤੀਹ ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ, ਤੇਈ ਚੌਵੀ ਲੀਟਰ ਦੁੱਧ ਪਹਿਲੇ ਸੂਏ ਪਲੂਨ ਨੇ ਦਿੱਤਾ। ਬਾਕੀ ਕੋਈ ਲਿੱਸੀ ਲਾਵੀਂ ਨਹੀਂ, ਕੱਦ ਵੀ ਵੱਡਾ, ਵਜਨ ਵੀ ਫੁੱਲ ਆ, ਤੇ ਬਾਕੀ ਹੈ ਵੀ ਨਵਾਂ ਹਾਣ ਆ, ਦੂਜਾ ਸੂਆ, ਕੋਈ ਪੰਜ ਸੱਤ ਸੂਏ ਕਰਮ ਵਾਲੀ ਵਧੀਆ ਦੁੱਧ ਪਿਆਊ। ਬਾਕੀ ਹੁਣ ਅੱਗੇ ਰੁੱਤ ਵੀ ਵਧੀਆ ਆ ਗਈ ਆ, ਜਿੰਨੀ ਤੁਸੀਂ ਸੇਵਾ ਸੰਭਾਲ ਗੌਰ ਕੇਅਰ ਕਰ ਲਓਗੇ ਉਦੋਂ ਦੁੱਗਣਾ ਦੁੱਧ ਪਿਆ ਦੇਣਾ। ਸਿਆਲੋ ਸਿਆਲ ਕਰਮ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ। ਪ੍ਰਾਈਸ ਬਿਲਕੁਲ ਜਾਇਜ਼ ਇੱਕ ਲੱਖ ਪੰਜ ਹਜ਼ਾਰ, ਵਿੱਚੋਂ ਮਾਣ ਤਾਣ ਹੋ ਜੂ। ਦੋਸਤੋ, ਇੱਕ ਗੱਲ ਹੋਰ ਹੈ, ਜੇ ਆਪਾਂ ਜਰਸੀ ਨਸਲ ਦੀ ਹੀਫਰ ਵੀ ਲੈਂਦੇ ਨਾ, ਔਸਰ ਵਹਿੜ ਪੰਜਾਬ ਵਾਲੀ ਚੰਗੀ ਵੱਛੀ, ਪੱਚੀ ਤੀਹ ਹਜ਼ਾਰ ਦੀ ਘੱਟੋ ਘੱਟ ਔਸਰ ਵੱਛੀ ਆਉਂਦੀ ਆ, ਪਰ ਇਹਦਾ ਤਾਂ ਮੁੱਲ ਬਾਈ ਉਹਨਾਂ ਨੇ ਬਿਲਕੁਲ ਜਾਇਜ਼ ਜਿਹਾ ਕੀਤਾ, ਇੱਕ ਲੱਖ ਪੰਜ ਹਜ਼ਾਰ, ਮਾਣ ਤਾਣ ਹੋ ਜੂ। ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਹਜੇ ਸਾਈਡਾਂ 'ਚ ਵਲ ਢਿੱਲ ਬਾਕੀ ਆ। ਬਾਕੀ ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਹੈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਮੀਕਾ ਬਾਈ ਦਾ ਨਾਂ, ਪਿੰਡ ਸਮਾਲਸਰ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਜਦੋਂ ਕੋਟਕਪੂਰੇ ਨੂੰ ਜਾਂਦੇ ਆ ਤਾਂ ਜਿਹੜਾ ਮੇਨ ਚਿੱਟੀ ਪੱਟੀ ਵਾਲਾ ਰੋਡ ਇਹ ਬਾਈ ਉਹਨਾਂ ਦੇ ਪਿੰਡ ਵਿੱਚ ਦੀ ਲੰਘਦਾ। ਬਾਕੀ ਫੋਨ ਨੰਬਰ ਸਕਰੀਨ ਤੇ ਹੀ ਚੱਲੀ ਜਾਂਦਾ, ਤੁਸੀਂ ਫੋਨ ਤੇ ਗੱਲਬਾਤ ਕਰ ਲਿਓ, ਪ੍ਰੋਪਰ ਐਡਰੈਸ ਤੁਹਾਨੂੰ ਸਮਝਾ ਦੇਣਗੇ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਾਲ।